ਜਿੰਦਾਬਾਦ ਜਿੰਦਾਬਾਦ, ਮੁਰਦਾਬਾਦ ਮੁਰਦਾਬਾਦ। ਲੋਕਾਂ ਦੇ ਹੱਕ ਵਾਧੇ ਜਾਣੇ, ਲੋਕਾਂ ਦੇ ਹੱਕ ਵਾਧੇ ਜਾਣੇ। ਹੇਰਾ ਫੇਰੀ ਚਾਰ ਸੌ ਵੀਹ ਨਹੀਂ ਚਲੇਗੀ, ਨਹੀਂ ਚਲੇਗੀ। ਪੂਰਾ ਕਰੋ, ਪੂਰਾ ਕਰੋ, ਪੂਰੀ ਕਰੋ, ਪੂਰੀ ਕਰੋ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ।
ਜਾਂ ਫਿਰ ਗੋਲੀ ਮਾਰ ਦਿਓ। ਲਾਲ ਸਲਾਮ, ਲਾਲ ਸਲਾਮ।
ਟੈਂਕੀ ਵਾਲੇ ਸਾਥੀਆਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਧਾ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸਿੱਧਾ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਈਟੀਟੀ ਟੈਟ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਟੈਂਕੀ ਵਾਲੇ ਸਾਥੀਆਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਬਸ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਬਸ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਲੋੜ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਸਾਡੀ ਭਰਤੀ ਪੂਰੀ ਕਰੋ।
ਹੈਲੋ।
ਗਖੜਾਲਾ ਜੀ, ਸਾਡੀ ਭਰਤੀ ਈਟੀਟੀ ਉਨਾਹਠ ਸੌ ਚੁਰਾਨਵੇਂ ਹੈ, ਜਿਹੜੀ ਕਿ ਪੰਜਾਬ ਸਰਕਾਰ ਦੀ ਪਹਿਲੀ ਕੈਬਨਿਟ ਮੀਟਿੰਗ ਦੇ ਦੌਰਾਨ ਆਈ ਸੀ। ਸਾਡੀ ਸਰ ਸਿਲੈਕਸ਼ਨ ਲਿਸਟ ਇੱਕ ਤਰੀਕ ਦੀ ਆਈ ਹੋਈ ਹੈ। ਉਸ ਤੋਂ ਬਾਅਦ ਸਾਡਾ ਕੋਈ ਵੀ ਸਟੇਸ਼ਨ ਚੁਆਇਸ ਦਾ ਪੋਰਟਲ ਓਪਨ ਨਹੀਂ ਹੋ ਰਿਹਾ। ਵਿਭਾਗ ਨੇ ਚੌਵੀ ਤਰੀਕ ਨੂੰ ਸਾਡਾ ਸਟੇਸ਼ਨ ਚੁਆਇਸ ਸੰਬੰਧੀ ਇੱਕ ਲੈਟਰ ਜਾਰੀ ਕੀਤਾ ਸੀ ਕਿ ਤੁਹਾਡੇ ਸਤਾਈ ਤੋਂ ਉਨੱਤੀ ਤਰੀਕ ਤੱਕ ਸਟੇਸ਼ਨ ਚੁਆਇਸ ਹੋਵੇਗੀ। ਉਹ ਜਿਹੜਾ ਵੀ ਲੈਟਰ ਜਾਰੀ ਹੋਇਆ ਸੀ, ਉਹ ਸਰ ਸਾਡਾ ਚੋਣ ਕਮਿਸ਼ਨ ਦੇ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਹੋਇਆ ਸੀ, ਪਰੰਤੂ ਬਾਅਦ ਚ ਉਸ ਨੂੰ ਪਰਮਿਸ਼ਨ ਦਾ ਬਹਾਨਾ ਦੇ ਕੇ ਰੋਕ ਲਿਆ ਗਿਆ ਵੀ ਸਾਨੂੰ ਇਲੈਕਸ਼ਨ ਕਮਿਸ਼ਨ ਨੇ ਪਰਮਿਸ਼ਨ ਨਹੀਂ ਦਿੱਤੀ, ਜਦੋਂ ਕਿ ਸਾਡਾ ਲੈਟਰ ਜਿਹੜਾ ਜਾਰੀ ਹੋਇਆ ਸੀ ਉਹ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਜਾਰੀ ਹੋਇਆ ਸੀ। ਤੇ ਉਸ ਤੋਂ ਬਾਅਦ ਵਿਭਾਗ ਆਨਾਕਾਨੀ ਕਰਨ ਲੱਗਿਆ, ਜਿਸ ਤੋਂ ਇਹ ਦੁਖੀ ਹੋ ਕੇ ਦੋ ਬੱਚੇ ਆਦਰਸ਼ ਤੇ ਅਨਮੋਲ ਇਹ ਪਾਣੀ ਵਾਲੀ ਟੈਂਕੀ ਪਿੰਡ ਢੇਰ ਜਾ ਚੜੇ ਹਨ। ਕਿਉਂਕਿ ਸਰ ਕੱਲ ਅਸੀਂ ਪੰਜ ਛੇ ਦਿਨਾਂ ਤੋਂ ਗੰਭੀਰਪੁਰ ਵਿਖੇ ਪੱਕਾ ਮੋਰਚਾ ਲਗਾਈ ਬੈਠੇ ਹਾਂ ਤੇ ਸ਼ਾਂਤਮਈ ਬੈਠੇ ਸੀ, ਪਰੰਤੂ ਜਦੋਂ ਸਾਡੇ ਕੋਈ ਹੱਲ ਨਾ ਹੁੰਦਾ ਲੱਗਿਆ ਤਾਂ ਇਹ ਸਾਥੀ ਦੋ ਪਰੇਸ਼ਾਨ ਹੋ ਕੇ ਪਾਣੀ ਵਾਲੀ ਟੈਂਕੀ ਤੇ ਰਾਤ ਜਾ ਚੜੇ।
ਪ੍ਰਸ਼ਾਸਨ ਦੇ ਅਧਿਕਾਰੀ ਵੱਲੋਂ ਕੋਈ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਪਹਿਲਾਂ ਕੋਈ?
ਨਹੀਂ, ਹਲੇ ਤੱਕ ਸਰ ਸਾਡੇ ਕੋਲੇ ਸਿਵਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ, ਸਿਰਫ ਐਸਐਚਓ ਅਨੰਦਪੁਰ ਪਹੁੰਚੇ ਨੇ ਜੀ। ਬਾਕੀ ਦੇਖਦੇ ਹਾਂ ਸ਼ਾਮ ਤੱਕ ਕੀ ਆ। ਇਸ ਲਈ ਉਨਾਹਠ ਸੌ ਚੁਰਾਨਵੇਂ ਕੇਡਰ ਆ ਸਾਰੇ ਪੰਜਾਬ ਦਾ, ਪਰੰਤੂ ਅ- ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਨ ਆਏ ਸੀ, ਇਸ ਲਈ ਅਸੀਂ ਇਹ ਕੇਡਰ ਜ਼ਿਆਦਾ ਗਿਣਤੀ 'ਚ ਨਹੀਂ ਬੁਲਾਇਆ ਗਿਆ, ਅੱਜ ਬੁਲਾਇਆ ਗਾ। ਕਿਉਂਕਿ ਸਰ ਜਦੋਂ ਸਾਡੀਆਂ ਮੰਗਾਂ ਦਾ ਪ੍ਰੋਪਰ ਹੱਲ ਨਹੀਂ ਹੋ ਰਿਹਾ, ਫਿਰ ਅਸੀਂ ਨੇ ਮੈਸੇਜ ਸਾਰੇ ਪੰਜਾਬ 'ਚ ਲਗਾ ਦਿੱਤਾ।
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਅੱਜ ਕੀ ਕੀ ਕਾਰਨ ਹੈ ਟੈਂਕੀ ਚੜ੍ਹਨ ਦੇ?
ਅਸੀਂ ਈਟੀਟੀ ਸਰ, ਸਾਡੀ ਭਰਤੀ ਉਨਾਹਠ ਸੌ ਚੁਰਾਨਵੇਂ ਸੀ, ਜਿਹਦੇ ਵਿੱਚੋਂ ਸਰ ਨੇ ਸਰਕਾਰ ਨੇ ਚੌਵੀ ਸੌ ਅਠਾਹਠ ਦੀਆਂ ਲਿਸਟਾਂ ਪਾਈਆਂ। ਉਸ ਵੇ- ਭਰਤੀ ਦੇ ਸਟੇਸ਼ਨ ਚੁਆਇਸ ਸੰਬੰਧੀ ਇੱਕ ਤੇ, ਅਹ, ਲਿਸਟਾਂ ਜਿਹੜੀਆਂ ਸੀ ਸਰ, ਉਹ ਇੱਕ ਤਰੀਕ ਨੂੰ ਜਾਰੀ ਹੋ ਗਈਆਂ ਸੀ, ਪਰ ਅੱਜ ਪੈਂਤੀ ਦਿਨ ਬੀਤ ਜਾਣ ਦੇ ਮਗਰੋਂ ਵੀ ਸਾਡੀ ਸਟੇਸ਼ਨ ਚੁਆਇਸ ਨੂੰ ਓਪਨ ਨਹੀਂ ਕੀਤਾ ਗਿਆ। ਜੇ ਸਟੇਸ਼ਨ ਚੁਆਇਸ ਓਪਨ ਨਾ ਹੋਣ ਦੇ ਕਾਰਨ ਅਤੇ ਸਪੋਰਟਸ ਦੀਆਂ ਤੇ ਈਐਸਐਮ ਦੀਆਂ ਲਿਸਟਾਂ ਵੀ ਜਾ- ਸਰਕਾਰ ਵੱਲੋਂ ਅਜੇ ਜਾਰੀ ਨਹੀਂ ਕੀਤੀਆਂ ਗਈਆਂ, ਉਹ ਲਿਸਟਾਂ ਤੇ ਪੋਰਟਲ ਓਪਨ ਨਾ ਹੋਣ ਕਾਰਨ ਸਾਥੀ ਜਿਹੜੇ ਸੀ ਉਹ ਕੱਲ ਰਾਤ ਟੈਂਕੀ ਤੇ ਜਾ ਚੜੇ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਰਹਿੰਦੀਆਂ ਲਿਸਟਾਂ ਉਹ ਜਾਰੀ ਕੀਤੀਆਂ ਜਾਣ, ਸਾਡਾ ਪੋਰਟਲ ਜਿਹੜਾ ਖੋਲ੍ਹਿਆ ਜਾਵੇ, ਨਹੀਂ ਤਾਂ ਇੱਥੇ ਜਿਹੜਾ ਵੀ ਜਾਨੀ ਜਾਂ ਮਾਲੀ ਨੁਕਸਾਨ ਹੋ ਜਾਂਦਾ ਹੈ ਜਾਂ ਕੋਈ ਅਣਵਿਆਪੀ ਘਟਨਾ ਵਾਪਰ ਜਾਂਦੀ ਹੈ, ਉੱਥੇ ਇਸ ਦਾ ਜ਼ਿੰਮੇਵਾਰ ਸਰਕਾਰ ਤੇ ਇੱਥੋਂ ਦਾ ਪ੍ਰਸ਼ਾਸਨ ਹੋਊਗਾ। ਸਰ, ਸਰਕਾਰ ਭਰਤੀ ਦਾ ਨੋਟੀਫਿਕੇਸ਼ਨ ਤਾਂ ਸਰਕਾਰ ਨੇ ਕੱਢਿਆ, ਲਿਸਟਾਂ ਵੀ ਪਾਈਆਂ, ਪਰ ਜੁਆਇਨਿੰਗ ਲੈਟਰ ਦੇਣੇ ਸਾਨੂੰ ਭੁੱਲ ਗਈ ਜੀ। ਸਰਕਾਰ ਭਰਤੀਆਂ ਪਤਾ ਨਹੀਂ ਕਿੱਥੇ ਕਰੀ ਜਾਂਦੀ ਹੈ, ਸਾਨੂੰ ਇਹ ਨਹੀਂ ਪਤਾ, ਖਰੇ ਬਾਹਰ ਦੇ ਗੋਰੇ ਆ ਕੇ ਲੈਟਰ ਲੈ ਕੇ ਜੁਆਇਨਿੰਗ, ਤੇ ਸਾਡੀਆਂ ਨੌਕਰੀਆਂ ਗੋਰਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਅਸੀਂ ਪੰਜਾਬ ਦਾ ਯੂਥ, ਪੰਜਾਬ ਦੇ ਧੀ ਪੁੱਤਰ, ਇਹਨਾਂ ਨੂੰ ਵੋਟਾਂ ਪਾਈਆਂ ਸੀ। ਅਸੀਂ ਮੁੱਖ ਮੰਤਰੀ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਨੌਕਰੀਆਂ, ਸਾਡੇ ਨਿਯੁਕਤੀ ਪੱਤਰ ਸਾਨੂੰ ਜਾਰੀ ਕਰੋ ਤੇ ਤਾਂ ਜੋ ਅਸੀਂ ਵੀ ਆਪਦਾ ਸਕੂਲਾਂ ਵਿੱਚ ਜਾ ਕੇ ਆਪਦੀ ਡਿਊਟੀਆਂ ਨੂੰ ਨਿਭਾ ਸਕੀਏ।
ਮੇਰਾ ਨਾਮ ਹੈਗਾ ਜੀ ਹਰਦੀਪ ਕੌਰ ਔਰ ਮੈਂ ਬਠਿੰਡਾ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ। ਅਸੀਂ ਉਨਾਹਠ ਚੁਰਾਨਵੇਂ ਭਰਤੀ ਦੇ ਸਿੱਖਿਆਰਥੀ ਅਧਿਆਪਕ ਸੀ, ਪਰ ਅਸੀਂ ਟੈਟ ਪਾਸ ਕਰ ਲਿਆ, ਸਕਰੀਨਿੰਗ ਟੈਸਟ ਪਾਸ ਕਰ ਲਏ, ਸਾਡੀਆਂ ਲਿਸਟਾਂ ਆ ਚੁੱਕੀਆਂ ਨੇ, ਪਰ ਸਰਕਾਰ ਸਾਡੇ ਸਟੇਸ਼ਨ ਪੋਰਟਲ ਹੈ ਜਿਹੜੇ ਉਹਨਾਂ ਨੂੰ ਓਪਨ ਨਹੀਂ ਕਰ ਰਹੀ। ਅਸੀਂ ਸਰਕਾਰ ਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਜਲਦ ਤੋਂ ਜਲਦ ਜੋ ਸਾਡੀਆਂ ਪੈਂਡਿੰਗ ਲਿਸਟਾਂ ਨੇ ਉਹਨਾਂ ਨੂੰ ਪਾਇਆ ਜਾਵੇ ਔਰ ਜੋ ਸਿੱਖਿਆਰਥੀ ਸਾਥੀਆਂ ਦੀ, ਅਧਿਆਪਕ ਸਾਥੀਆਂ ਦੀ ਲਿਸਟ ਚੌਵੀ ਅਠਾਹਠ ਸਾਥੀਆਂ ਦੀ ਆਈ ਹੋਈ ਹੈ, ਉਹਨਾਂ ਦੇ ਪੋਰਟਲਸ ਨੇ ਜਿਹੜੇ ਸਟੇਸ਼ਨਸ ਦੇ ਉਹਨਾਂ ਨੂੰ ਓਪਨ ਕੀਤਾ ਜਾਵੇ ਅਤੇ ਅਲਾਟਮੈਂਟਸ ਤੋਂ ਬਾਅਦ ਸਾਡੀ ਜਿਹੜੀ ਜੁਆਇਨਿੰਗ ਆ ਉਹਨੂੰ ਪੂਰਾ ਪੱਕਾ ਕੀਤਾ ਜਾਵੇ, ਤਾਂ ਜੋ ਅਸੀਂ ਜੁਆਇਨ ਕਰਕੇ ਸਾਡੇ ਸਕੂਲਾਂ ਦੇ ਵਿੱਚ ਜਾ ਸਕੀਏ।
ਕਦੋਂ ਤੋਂ ਧਰਨੇ ਤੇ ਬੈਠੇ ਤੁਸੀਂ ਜੀ?
ਧਰਨੇ ਦੇ ਕਰੀਬ ਸਰ ਪਹਿਲਾਂ ਸਾਡੀ ਸਟੇ ਦੀ ਪ੍ਰੋਬਲਮ ਕਰਕੇ ਸਾਨੂੰ ਲਗਭਗ ਹੋ ਚੁੱਕੇ ਨੇ ਪੌਣੇ ਦੋ ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ ਧਰਨੇ ਮੁਜ਼ਾਹਰਿਆਂ ਦੇ ਵਿੱਚ।
ਇੱਥੇ
ਇੱਥੋਂ ਦਾ ਅਸੀਂ ਕੋਈ ਗਰਾਊਂਡ ਏਰੀਆ ਨਹੀਂ ਛੱਡਿਆ ਜਿੱਥੇ ਅਸੀਂ ਆਪਣਾ ਵਿਰੋਧ ਨਾ ਕੀਤਾ ਹੋਵੇ, ਪਰ ਇਹ ਸਰਕਾਰ ਇੰਨੀ ਗੂੰਗੀ ਤੇ ਬੋਲੀ ਹੋ ਚੁੱਕੀ ਹੈ ਕਿ ਇਹਨਾਂ ਨੂੰ ਸਾਡੀਆਂ ਸਮੱਸਿਆਵਾਂ ਦਾ ਹਾਲੇ ਤੱਕ ਹੱਲ ਨਹੀਂ ਲੱਭਿਆ।
ਅੱਜ ਟੈਂਕੀ ਤੇ ਕਿਉਂ ਚੜ੍ਹਨਾ ਪਿਆ ਜੀ?
ਟੈਂਕੀ ਤੇ ਸਰ ਸਾਡੇ ਕੋਲ ਕੋਈ ਆਪਸ਼ਨ ਹੀ ਨਹੀਂ ਰਹੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਹਰ ਤੀਜੇ ਦਿਨ ਸਾਨੂੰ ਲਾਰਾ ਮਿਲ ਰਿਹਾ ਹੈ, ਹਰ ਤੀਜੇ ਦਿਨ ਸਾਡੀ ਗੱਲ ਨੂੰ ਇਗਨੋਰ ਕੀਤਾ ਜਾ ਰਿਹਾ ਹੈ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਤਾਂ ਸਾਡੇ ਜਿਹੜੇ ਦੋ ਸਾਥੀ ਨੇ ਉਹ ਆਪਣੇ ਬਿਹਾਫ ਤੇ ਇੰਨੇ ਕੁ ਟੁੱਟ ਚੁੱਕੇ ਨੇ ਕਿ ਉਹਨਾਂ ਨੇ ਇਹ ਫੈਸਲਾ ਕਰ ਚੁੱਕਿਆ ਹੈ ਕਿ ਜਦ ਤੱਕ ਸਾਡੀਆਂ ਸਟੇਸ਼ਨ ਚੋਇਸਸ ਹੋ ਕੇ ਸਾਨੂੰ ਸਕੂਲਸ ਅਲਾਟਮੈਂਟ ਨਹੀਂ ਹੋਣਗੇ, ਉਹ ਆਪਣਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰੱਖਣਗੇ। ਸਰ, ਸਰਕਾਰ ਵੱਲੋਂ ਸਾਡਾ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ ਕਿ ਸਤਾਈ ਤਰੀਕ, ਅਠਾਈ ਤਰੀਕ ਔਰ ਉਨੱਤੀ ਤਰੀਕ ਨੂੰ ਅਸੀਂ ਪੋਰਟਲ ਓਪਨ ਕਰਨ ਜਾ ਰਹੇ ਹਾਂ, ਪਰ ਇਹਨਾਂ ਦੀਆਂ ਇੰਨੀਆਂ ਕੁ ਨਾਲਾਇਕੀਆਂ ਨੇ ਕਿ ਇਹਨਾਂ ਨੇ ਨੋਟਿਸ ਸਾਈਟਸ ਦੇ ਉੱਪਰ ਚੜਾਉਣ ਤੋਂ ਬਾਅਦ ਵੀ ਇਹ ਆਪਣੇ ਵਾਅਦਿਆਂ ਤੋਂ ਮੁੱਕਰ ਰਹੇ ਨੇ, ਇਹ ਆਪਣੀਆਂ ਦਿੱਤੀਆਂ ਹੋਈਆਂ ਤਾਰੀਖਾਂ ਦੇ ਉੱਪਰ ਵੀ ਖਰਾ ਨਹੀਂ ਉਤਰ ਰਹੇ। ਤਦ ਤੋਂ ਲੈ ਕੇ ਅਸੀਂ ਇੱਕ ਆਸ 'ਚ ਬੈਠੇ ਹੋਏ ਹਾਂ ਕਿ ਸ਼ਾਇਦ ਸਰਕਾਰ ਸਾਡੀਆਂ ਮੰਗਾਂ ਨੂੰ ਮੰਨੇ, ਪਰ ਸਰਕਾਰ ਸਾਡੀਆਂ ਮੰਗਾਂ ਨੂੰ ਨਾ ਤਾਂ ਅੱਜ ਮੰਨ ਰਹੀ ਹੈ, ਨਾ ਸਵੇਰ ਮੰਨ ਰਹੀ ਹੈ। ਇਸੇ ਕਾਰਨ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਰੂਪ ਦੇ ਰਹੇ ਹਾਂ ਕਿ ਜਦ ਤੱਕ ਸਾਡੀ ਗੱਲ ਦੀ ਸੁਣਵਾਈ ਨਹੀਂ ਕੀਤੀ ਜਾਵੇਗੀ, ਸਾਡੀ ਜੁਆਇਨਿੰਗ ਨਹੀਂ ਕਰਵਾਈ ਜਾਏਗੀ, ਅਸੀਂ ਆਪਣਾ ਮੋਰਚਾ ਇਸੇ ਤਰ੍ਹਾਂ ਫਤਿਹ ਰੱਖਾਂਗੇ।
ਪਿਛਲੇ ਛੇ ਦਿਨ ਤੋਂ ਤੁਸੀਂ ਇੱਥੇ ਬੈਠੇ ਆ, ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਨਾਲ ਗੱਲਬਾਤ?
ਸਰ, ਪ੍ਰਸ਼ਾਸਨ ਇੱਕ ਦਿਲਾਸਾ ਦੇ ਦਿੰਦਾ ਹੈ, ਇਹਨਾਂ ਦੀ ਆਪਸੀ ਕੜੀਆਂ ਨੇ, ਪ੍ਰਸ਼ਾਸਨ ਵਾਲੇ ਸਰਕਾਰ ਤੋਂ ਬਾਹਰ ਨਹੀਂ ਹੈਗੇ ਤੇ ਸਰਕਾਰ ਤੋਂ ਬਿਨਾਂ ਤਾਂ ਕੋਈ ਪੱਤਾ ਹਿਲਦਾ ਹੀ ਨਹੀਂ। ਇਹਨਾਂ ਦਾ ਸਿਰਫ ਇੱਕ ਝੂਠਾ ਦਿਲਾਸਾ ਹੈ ਕਿ ਅਸੀਂ ਕੰਮ ਕਰ ਰਹੇ ਹਾਂ। ਫੋਨਿਕਲੀ ਇਹ ਇੱਕ ਦੂਜੇ ਨਾਲ ਵਾਰਤਾਲਾਪ ਕਰਦੇ ਨੇ ਕਿ ਬੱਚਿਆਂ ਦਾ ਹੱਲ ਹੋਵੇ, ਪਰ ਸਾਡਾ ਕੋਈ ਪੁਖਤਾ ਹੱਲ ਨਹੀਂ ਹੋ ਰਿਹਾ। ਹਰ ਇੱਕ ਤੀਜਾ ਆਫੀਸਰ ਆ ਕੇ ਸਾਨੂੰ ਇਹ ਕਹਿ ਰਿਹਾ ਹੈ ਕਿ ਤੁਸੀਂ ਪਬਲਿਕ ਨੂੰ ਹਰਾਸਮੈਂਟ ਕਰ ਰਹੇ ਹੋ, ਪਰ ਸਰ ਸਾਡੀ ਇੱਥੇ ਜੋ ਅਸੀਂ ਬੱਚੇ ਬੈਠੇ ਹਾਂ, ਸਾਡੀ ਹਰਾਸਮੈਂਟ ਸਰਕਾਰ ਨੂੰ ਇੱਕ ਪਰਸੈਂਟ ਤੱਕ ਵੀ ਨਹੀਂ ਦਿਖਾਈ ਦੇ ਰਹੀ। ਅਸੀਂ ਇੱਥੋਂ ਜਾਂਦੇ ਹਾਂ, ਮੀਟਿੰਗ ਕਰਕੇ ਆਉਂਦੇ ਹਾਂ, ਹਾਲਾਂਕਿ ਮੀਟਿੰਗ ਦੇ ਵਿੱਚ ਸਾਨੂੰ ਇੱਕ ਮਿੰਟ ਡੇਢ ਮਿੰਟ ਦਾ ਟਾਈਮ ਦਿੱਤਾ ਜਾਂਦਾ। ਸਰ, ਉਹ ਫੋਨਿਕਲੀ ਕਹਿੰਦੇ ਆ ਕਿ ਹਾਂ ਤੁਹਾਡੇ ਹੱਲ ਹੋਣਗੇ, ਪਰ ਹੱਲ ਸਾਡੇ ਪੌਣੇ ਦੋ ਸਾਲ ਦੇ ਵਿੱਚ ਅੱਜ ਤੱਕ ਨਹੀਂ ਹੋਏ ਤੇ ਹੁਣ ਕਿੱਥੇ ਹੋ ਜਾਣਗੇ। ਹੁਣ ਇਹਨਾਂ ਕੋਲ ਇੱਕ ਇਹ ਬਹਾਨਾ ਹੋ ਚੁੱਕਿਆ ਹੈ ਕਿ ਹਾਂਜੀ ਹੁਣ ਤਾਂ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ। ਸਰ, ਕਿਆ ਇਹਨਾਂ ਨੂੰ ਪਹਿਲਾਂ ਇੰਨੀ ਸੈਂਸ ਨਹੀਂ ਹੈਗੀ ਜਾਂ ਇਹਨਾਂ ਦੀ ਮਿਨਿਸਟਰੀ ਆਫੀਸਰ ਇੰਨੇ ਬੈਠੇ ਨੇ, ਕਿਆ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਅਸੀਂ ਇਹ ਜਿਹੜਾ ਲੈਟਰ ਪਾ ਰਹੇ ਹਾਂ, ਇਹ ਕੋਡ ਆਫ ਕੰਡਕਟ ਦੇ ਅਕੋਰਡਿੰਗ ਲੀਗਲ ਹੈ ਜਾਂ ਇਲੀਗਲ ਹੈ? ਕਿਆ ਇਹਨਾਂ ਦੀ ਆਫੀਸਰ ਮਿਨਿਸਟਰੀ ਨੂੰ ਇੰਨੇ ਰੂਲ ਐਂਡ ਰੈਗੂਲੇਸ਼ਨਸ ਦਾ ਨਹੀਂ ਪਤਾ? ਫਿਰ ਇਹ ਦੂਜੇ ਦਿਨ ਆ ਕੇ ਸਾਨੂੰ ਇੱਥੇ ਬੱਚਿਆਂ ਨੂੰ ਕਹਿੰਦੇ ਨੇ ਕਿ ਤੁਸੀਂ ਸਾਨੂੰ ਹਰਾਸ ਕਰ ਰਹੇ ਹੋ। ਅਸੀਂ ਹਰਾਸ ਨਹੀਂ ਕਰ ਰਹੇ, ਪਰ ਸਾਨੂੰ ਸਰਕਾਰ ਹਰਾਸ ਕਰ ਰਹੀ ਹੈ।
ਕਿੰਨੇ ਕੁੜੀਆਂ ਇੱਥੇ ਇੱਥੇ ਬੈਠੇ ਸੀਗੇ?
ਸਰ, ਲਗਭਗ ਇੱਥੇ ਅੱਸੀ ਤੋਂ ਪਚਾਸੀ ਦੇ ਵਿੱਚ ਲੜਕੀਆਂ ਸੀ ਜੋ ਬੈਠੀਆਂ ਹੋਈਆਂ ਨੇ ਤੇ ਲਗਭਗ ਅੱਸੀ ਤੋਂ ਪਚਾਸੀ ਦੇ ਵਿੱਚ ਜਿਹੜੇ ਲੜਕੇ ਨੇ ਉਹ ਬੈਠੇ ਹੋਏ ਨੇ।
ਕਿਹੜੇ ਕਿਹੜੇ ਜਗ੍ਹਾ ਤੋਂ ਆਏ ਨੇ?
ਸਰ, ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਆਏ ਹੋਏ ਹਾਂ, ਕੋਈ ਹਰਿਆਣਾ ਬਾਰਡਰਿੰਗ ਤੋਂ ਵੀ ਆਏ ਹੋਏ ਨੇ ਕਈ ਬੱਚੇ।
ਈਟੀਟੀ ਯੂਨੀਅਨ ਹੈਗੀ ਜੀ ਉਨਾਹਠ ਚੁਰਾਨਵੇਂ, ਤੇ ਇਹਨਾਂ ਦਾ ਭਰਤੀ ਦਾ ਪ੍ਰੋਸੈਸ ਚੱਲ ਰਿਹਾ। ਉਸ ਸੰਬੰਧੀ ਇਹਨਾਂ ਨੇ ਪਹਿਲਾਂ ਵੀ ਜਿਹੜਾ ਇੱਕ ਧਰਨੇ ਲਗਾਏ ਸੀ, ਤਾਂ ਜਿਹੜਾ ਇਹਨਾਂ ਦਾ ਪ੍ਰੋਸੈਸ ਆ ਉਹ ਪੂਰਾ ਹੋ ਗਿਆ ਸੀਗਾ, ਤਾਂ ਇਹਨਾਂ ਦੀ ਮੰਗ ਸੀਗੀ ਵੀ ਜਲਦ ਤੋਂ ਜਲਦ ਜਿਹੜੀ ਸਾਡੀ ਜੁਆਇਨਿੰਗ ਕਰਾਈ ਜਾਵੇ।
ਸਾਰੇ ਕੋਰਟ ਲੈਟਰ ਵੀ ਲੱਗਿਆ ਗਿਆ ਕੱਲ।
ਤੇ ਜਿਸ ਸੰਬੰਧੀ ਮੈਂ ਉਹੀ ਦੱਸਦਾ ਵੀ ਤੁਹਾਨੂੰ, ਜੇ ਉਸੇ ਸੰਬੰਧੀ ਜਿਹੜਾ ਹੈਗਾ ਆ ਇਹਨਾਂ ਦਾ ਜਿਹੜਾ ਪ੍ਰੋਸੈਸ ਚੱਲਦਾ ਸੀਗਾ ਤੇ ਵਿੱਚ ਜਿਹੜਾ ਹੈਗਾ ਆ ਉਹ ਕੋਡ ਲੱਗ ਗਿਆ ਸੀਗਾ, ਤਾਂ ਜਿਹੜੀ ਇਹਨਾਂ ਅਹ, ਸੰਬੰਧੀ ਜਿਹੜਾ ਹੈਗਾ ਇਹਨਾਂ ਨੇ ਪਹਿਲਾਂ ਵੀ ਧਰਨਾ ਦਿੱਤਾ ਸੀਗਾ, ਤਾਂ ਇਹਨਾਂ ਜਿਹੜੀ ਇਹਨਾਂ ਦੀ ਪਰਮਿਸ਼ਨ ਸੀਗੀ, ਤਾਂ ਜਿਹੜੀ ਕੋਰਟ ਤੋਂ ਲੈਣੀ, ਇਲੈਕਸ਼ਨ ਕਮਿਸ਼ਨ ਤੋਂ ਲੈਣੀ ਸੀਗੀ, ਉਹ ਮਨਜ਼ੂਰੀ ਜਿਹੜੀ ਪਰਮਿਸ਼ਨ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਭੇਜੀ ਗਈ ਸੀਗੀ। ਤਾਂ ਜਦੋਂ ਇਹਨਾਂ ਨੂੰ ਕੱਲ ਪਤਾ ਲੱਗਿਆ ਕਿਤੋਂ ਵੀ ਸਾਡੀ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਮਨਜ਼ੂਰੀ ਜਿਹੜੀ ਹੈਗੀ ਆ ਉਹ ਸਾਨੂੰ ਇਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ, ਤਾਂ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਸਟੈਪ ਚੱਕਿਆ ਹੈ। ਇਹਦੇ ਸਬੰਧ ਵਿੱਚ ਅੱਛਾ ਅਸੀਂ ਜਿਹੜਾ ਹੈਗਾ ਸਿਵਲ ਪ੍ਰਸ਼ਾਸਨ ਨੂੰ ਨੋਟ ਕਰਾਤਾ ਹੈ, ਤਹਿਸੀਲਦਾਰ ਸਾਹਿਬ ਨੂੰ ਦੱਸਤਾ ਹੈ, ਐਸਡੀਐਮ ਸਾਹਿਬ ਦੀ ਨੌਲੇਜ ਚ ਆ ਗਿਆ ਮੈਂ, ਤੇ ਉਹ ਆ ਰਹੇ ਨੇ ਇਹਨਾਂ ਨਾਲ ਗੱਲਬਾਤ ਕਰਨ ਲਈ। ਜਿਹੜੇ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਤੇ ਇਹਨਾਂ ਦੀ ਜਿਹੜੀ ਸੁਰੱਖਿਆ ਲਈ ਆ ਪੁਲਿਸ ਫੋਰਸ ਜਿਹੜੀ ਅਸੀਂ ਹੈਗੀ ਆ ਤਾਇਨਾਤ ਕਰਤੀ ਇਸ ਮੌਕੇ ਤੇ। ਤੇ ਹੁਣ ਦੇਖਦੇ ਆ ਇਹਨਾਂ ਨਾਲ ਗੱਲਬਾਤ ਕਰਨੇ ਆ ਜੀ, ਉਹਨਾਂ ਨੂੰ ਸਮਝਾਉਂਦੇ ਆ, ਕਿਉਂਕਿ ਇਹ ਜਿਹੜਾ ਕੋਰਟ ਤੇ ਹੈਗਾ ਆ, ਇਲੈਕ- ਅਹ ਕੋਈ ਵੀ ਭਰਤੀ ਏਦਾਂ ਨਹੀਂ ਹੋ ਸਕਦੀ ਬਿਨਾਂ ਇਲੈਕਸ਼ਨ ਕਮਿਸ਼ਨ ਦੀ ਮਨਜ਼ੂਰੀ ਤੋਂ, ਤੇ ਉਹ ਇਹਨਾਂ ਨਾਲ ਗੱਲਬਾਤ ਕਰ ਰਹੇ ਆ।
ਉਹਨਾਂ ਦਾ ਇਹ ਵੀ ਕਹਿਣਾ, ਛੇ ਦਿਨ ਤੋਂ ਅਸੀਂ ਧਰਨੇ ਤੇ ਬੈਠੇ ਆ ਤੇ ਤੁਹਾਡੇ ਕੋਈ ਨਹੀਂ ਸੁਣਵਾਈ ਹੋਈ, ਕੋਈ ਅਧਿਕਾਰੀ ਨਹੀਂ ਸਾਡੇ ਨਾਲ ਮਿਲਣ ਆਇਆ ਕੋਈ। ਉਹ ਤਾਂ ਜ਼ਰੂਰ ਕਰਦੇ ਵੀ ਐਸਐਸਓ ਸਾਹਿਬ ਪਹੁੰਚਦੇ ਨੇ, ਬਾਕੀ ਹੋਰ ਕੋਈ ਅਧਿਕਾਰੀ ਨਹੀਂ ਆਇਆ ਆਇਆ ਤੇ।
ਦੇਖੋ, ਗੱਲ ਇਹ ਆ ਵੀ ਅਹ, ਅਸੀਂ ਤਾਂ ਮੌਕੇ ਤੇ ਖੜੇ ਸੀਗੇ ਤੇ ਇਹਨਾਂ ਦੀ ਵੀ ਜਿਹੜੇ ਚੈਨਲ ਰਾਹੀਂ ਗੱਲ ਹੋ ਰਹੀ ਸੀਗੀ, ਸਾਰਿਆਂ ਦੀ ਇੱਥੇ ਗੱਲ ਕਰਾਈ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕੱਲੇ ਕੱਲੇ ਅਧਿਕਾਰੀ ਨਾਲ ਇਹਨਾਂ ਦੀ ਮੀਟਿੰਗ ਕਰਾਈ ਹੈ। ਐਸਪੀ ਸਾਹਿਬ ਨੇ ਤਿੰਨ ਵਾਰ ਇਹਨਾਂ ਨਾਲ ਮੀਟਿੰਗ ਕਰ ਚੁੱਕੇ ਨੇ, ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਇਹਨਾਂ ਨਾਲ ਮੀਟਿੰਗ ਕਰ ਚੁੱਕੇ ਨੇ, ਮੰਤਰੀ ਸਾਹਿਬ ਖੁਦ ਇਹਨਾਂ ਨਾਲ ਮੀਟਿੰਗ ਕਰ ਚੁੱਕੇ ਨੇ, ਸਾਰੇ ਕੱਲੇ ਕੱਲੇ ਅਧਿਕਾਰੀ ਨਾਲ ਇਹਨਾਂ ਦੀ ਮੀਟਿੰਗ ਕਰਾਈ ਹੈ, ਐਜੂਕੇਸ਼ਨ ਸੈਕਟਰੀ ਨਾਲ ਇਹਨਾਂ ਦੀ ਮੀਟਿੰਗ ਕਰਾਈ ਹੈ। ਹੁਣ ਇਹ ਤਾਂ ਜੋ ਮਰਜ਼ੀ ਗੱਲ ਕਰਦੇ ਰਹਿਣ ਜੀ, ਝੂਠ ਬੋਲਦੇ ਰਹਿਣ, ਪਰ ਹਰੇਕ ਕੱਲੇ ਕੱਲੇ ਅਫਸਰ ਨਾਲ ਇਹਨਾਂ ਦੀ ਮੀਟਿੰਗ ਹੋਈ ਆ, ਬਿਲਕੁਲ ਇਹਨਾਂ ਨੂੰ ਸੈਟੀਸਫਾਈ ਕੀਤਾ ਹੈ। ਕੱਲ ਇਹਨਾਂ ਨਾਲ ਫਿਰ ਗੱਲ ਹੋਈ ਸੀਗੀ ਵੀ ਤੁਹਾਡਾ ਫਿਰ ਪ੍ਰੋਸੈਸ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਹੈਗਾ ਹੈ ਚਲਾਵਾਂਗੇ, ਕੁਛ ਨਾ ਕੁਛ ਕਰਾਂਗੇ, ਤੁਹਾਡੀ ਜਿਹੜੀ ਸਹਾਇਤਾ ਕਰਾਂਗੇ, ਪਰ ਫਿਰ ਇਹਨਾਂ ਨੇ ਸਟੈਪ ਕੀਤਾ ਹੈ ਤੇ ਇਸ ਸੰਬੰਧੀ ਜਿਹੜਾ ਸਿਵਲ ਪ੍ਰਸ਼ਾਸਨ ਮੌਕੇ ਤੇ ਆ ਰਿਹਾ ਹੈ, ਸੀਨੀਅਰ ਅਧਿਕਾਰੀ ਪਹੁੰਚ ਰਹੇ ਨੇ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ।